ਨਮਸਕਾਰ, ਮੈਂ ਪ੍ਰਦੀਪ ਸ਼ਰਮਾ, Nawan Zamana TV ਤੋਂ। ਬਰਸਾਤ ਦੇ ਮੌਸਮ ਦੇ ਵਿੱਚ ਹੋਣ ਵਾਲੇ ਰੋਗਾਂ ਤੋਂ ਬਚਾਅ ਵਾਸਤੇ ਅਤੇ ਲੋਕਾਂ ਨੂੰ ਸੁਚੇਤ ਕਰਨ ਵਾਸਤੇ ਅਤੇ ਜਾਗਰੂਕ ਕਰਨ ਵਾਸਤੇ ਅਲੱਗ-ਅਲੱਗ ਮਾਹਰ ਡਾਕਟਰਾਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ। ਇਸੇ ਲੜੀ ਦੇ ਵਿੱਚ ਅੱਜ ਡਰਮੇਟੋਲੋਜਿਸਟ ਡਾਕਟਰ ਮਾਨਯੋਗ ਸੁਨੀਲ ਗੁਪਤਾ ਜੀ, ਯਾਨੀ ਚਰਮ ਰੋਗ ਵਿਸ਼ੇਸ਼ੱਗ ਹੋਰਾਂ ਦੇ ਨਾਲ ਗੱਲਬਾਤ ਕੀਤੀ ਗਈ। ਪੇਸ਼ ਹੈ ਇਸ ਦੀ ਇੱਕ ਰਿਪੋਰਟ। ਨਮਸਕਾਰ, ਅੱਜ ਸਾਡੇ ਨਾਲ ਮੌਜੂਦ ਨੇ ਮਾਨਯੋਗ ਡਾਕਟਰ ਸੁਨੀਲ ਗੁਪਤਾ ਜੀ, ਜਿਹੜੇ ਕਿ ਤਵਚਾ ਰੋਗ ਵਿਸ਼ੇਸ਼ੱਗ ਨੇ, ਯਾਨੀ ਕਿ ਸਕਿਨ ਸਪੈਸ਼ਲਿਸਟ। ਔਰ ਸਕਿਨ ਸਾਡੇ ਸਰੀਰ ਦਾ ਉਹ ਇੱਕ ਅਸੀਂ ਕਹਿ ਸਕਦੇ ਹਾਂ ਹਿੱਸਾ ਹੈ ਕਿ ਜਿਹੜੀ ਸਾਨੂੰ ਕੁਦਰਤ ਨੇ ਸਾਡੀ ਕਵਰਿੰਗ, ਅਸੀਂ ਇਮੈਜਿਨ ਹੀ ਨਹੀਂ ਕਰ ਸਕਦੇ ਸਕਿਨ ਤੋਂ ਬਗੈਰ ਆਪਣੇ ਸਰੀਰ ਦੀ। ਔਰ ਬਰਸਾਤ ਦੇ ਮੌਸਮ ਦੇ ਵਿੱਚ ਔਰ ਅਸੀਂ ਕਿਸ ਤਰ੍ਹਾਂ ਤੰਗ ਹੋ ਰਹੇ ਹਾਂ ਔਰ ਕਿਸ ਤਰ੍ਹਾਂ ਇਹ ਮੌਸਮ ਵੀ ਸਾਨੂੰ ਤੰਗ ਕਰਦਾ ਹੈ ਔਰ ਕਿਸ ਤਰ੍ਹਾਂ ਦੇ ਰੋਗ ਇਸ ਤਰ੍ਹਾਂ ਦੇ ਵਿੱਚ ਹੁੰਦੇ ਨੇ ਔਰ ਕਿਸ ਤਰ੍ਹਾਂ ਇਸ ਦੇ ਤੋਂ ਬਚਾਅ ਹੋ ਸਕਦਾ, ਇਹਦੇ ਬਾਰੇ ਗੱਲ ਕਰਾਂਗੇ। ਡਾਕਟਰ ਸੁਨੀਲ ਗੁਪਤਾ ਜੀ।
ਨਮਸਕਾਰ, ਮੈਂ ਡਾਕਟਰ ਸੁਨੀਲ ਗੁਪਤਾ। ਮੈਂ retired professor and head DMC, ਉੱਥੋਂ 25 ਸਾਲ ਸੇਵਾਵਾਂ ਦੇਣ ਤੋਂ ਬਾਅਦ ਹੁਣ ਫੁੱਲ ਟਾਈਮ ਪ੍ਰਾਈਵੇਟ ਪ੍ਰੈਕਟਿਸ ਕਰਕੇ ਲੁਧਿਆਣਾ ਦੇ ਲੋਕਾਂ ਦੀ ਸੇਵਾ ਕਰ ਰਿਹਾ। ਤੇ ਜਿਸ ਤਰ੍ਹਾਂ ਸ਼ਰਮਾ ਜੀ ਨੇ ਦੱਸਿਆ ਕਿ ਸਕਿਨ ਸਾਡੇ ਸਰੀਰ ਦਾ ਇੱਕ ਬਹੁਤ ਹੀ ਇੰਪੋਰਟੈਂਟ ਅੰਗ ਹੈ, ਇਸ ਤੋਂ ਬਗੈਰ ਅਸੀਂ ਬਾਡੀ ਨੂੰ ਇਮੇਜਿਨ ਨਹੀਂ ਕਰ ਸਕਦੇ। ਸਭ ਤੋਂ ਇੰਪੋਰਟੈਂਟ ਤਾਂ ਹੈ ਹੀ ਹੈ, ਸਕਿਨ is the largest, ਸਭ ਤੋਂ ਵੱਡਾ ਆਰਗਨ ਹੈ ਬਾਡੀ ਦਾ। ਬਿਮਾਰੀਆਂ ਤੋਂ ਇਲਾਵਾ ਇਹਦੇ ਲਈ ਸਾਨੂੰ ਕਈ ਕੁਝ ਹੋਰ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ ਹੈ। ਐਸਥੈਟਿਕਲੀ ਵੀ ਸਕਿਨ ਅੱਜਕੱਲ੍ਹ ਕਾਫੀ ਇੰਪੋਰਟੈਂਟ ਹੋ ਗਈ ਹੈ। ਪੁਰਾਣੇ ਸਮੇਂ ਸੀ ਜਦੋਂ ਲੋਕ ਸਕਿਨ ਤੇ ਨਿਸ਼ਾਨਾਂ ਦਾ ਜਾਂ ਮੋਲਸ, ਤਿਲ, ਇਹਨਾਂ ਚੀਜ਼ਾਂ ਦਾ ਧਿਆਨ ਨਹੀਂ ਸੀ ਕਰਦੇ। ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਵੀ ਬੜੀਆਂ ਇੰਪੋਰਟੈਂਟ ਹੈ। ਬਟ ਮੇਨ ਫੋਕਸ ਮੈਂ ਤੁਹਾਡਾ ਇਸ ਟਾਈਮ ਰੱਖੂੰਗਾ ਕਿਉਂਕਿ ਅੱਜ ਕੱਲ੍ਹ ਬਾਰਿਸ਼ ਦਾ ਸੀਜ਼ਨ ਚੱਲ ਰਿਹਾ। ਬਾਰਿਸ਼ ਦੇ ਸੀਜ਼ਨ 'ਚ ਕਿਹੜੀਆਂ ਬਿਮਾਰੀਆਂ ਹੋ ਸਕਦੀਆਂ, ਉਹਨਾਂ ਤੋਂ ਆਪਾਂ ਕਿਸ ਤਰ੍ਹਾਂ ਬਚ ਸਕਦੇ ਹਾਂ, ਉਹਦੇ ਬਾਰੇ ਅੱਜ ਆਪਾਂ ਚਰਚਾ ਕਰਾਂਗੇ।
ਜੀ ਸਰ। ਸਰ, ਕਿ ਅੱਜ ਕੱਲ੍ਹ ਕਿਸ ਤਰ੍ਹਾਂ ਦੀਆਂ ਬਿਮਾਰੀਆਂ ਤੁਸੀਂ ਸਮਝ ਸਕਦੇ ਹੋ ਕਿ ਜਿਹੜੀਆਂ ਜ਼ਿਆਦਾ ਤੰਗ ਕਰ ਰਹੀਆਂ?
ਰੇਨੀ ਸੀਜ਼ਨ ਜਾਂ ਮੌਨਸੂਨ ਸੀਜ਼ਨ ਸਾਡੇ ਸਕਿਨ ਦੇ ਪੇਸ਼ੈਂਟਸ ਦੇ ਲਈ ਸਭ ਤੋਂ ਖਰਾਬ ਮੌਸਮ ਅਸੀਂ ਕੰਸੀਡਰ ਕਰਦੇ ਹਾਂ। ਇਹਦੇ 'ਚ ਹਰ ਤਰ੍ਹਾਂ ਦੀਆਂ ਬਿਮਾਰੀਆਂ ਵੱਧ ਜਾਂਦੀਆਂ।
ਜ਼ਿਆਦਾਤਰ ਹਿਊਮਿਡਿਟੀ ਦੀ ਵਜ੍ਹਾ ਨਾਲ ਬਿਮਾਰੀਆਂ ਵੱਧਦੀਆਂ, ਜਿਸ ਤਰ੍ਹਾਂ ਕਿ ਜਿਹੜੇ ਲੋਕ ਪਿੰਪਲਸ ਤੋਂ ਸਫਰ ਕਰ ਰਹੇ ਹੁੰਦੇ ਆ, ਉਹਨਾਂ ਦੀਆਂ ਪਿੰਪਲਸ ਇਨਕਰੀਜ਼ ਹੋ ਜਾਂਦੀਆਂ। ਬੱਚਿਆਂ ਦੇ ਵਿੱਚ, ਬਜ਼ੁਰਗਾਂ ਦੇ ਵਿੱਚ ਸਕਿਨ ਇਨਫੈਕਸ਼ਨਸ ਵੱਧ ਜਾਂਦੀਆਂ, ਜਿਨ੍ਹਾਂ ਨੂੰ ਅਸੀਂ ਪਾਇਓਡਰਮਾਸ ਕਹਿ ਦਿੰਦੇ ਹਾਂ, ਉਹ ਕਾਫੀ ਕਾਮਨ ਹੋ ਜਾਂਦੀਆਂ। ਹਿਊਮਿਡਿਟੀ ਦੇ ਨਾਲ ਫੰਗਲ ਇਨਫੈਕਸ਼ਨਸ, ਕਿਉਂਕਿ ਪਸੀਨਾ ਆਉਂਦਾ ਹੈ, ਪਸੀਨਾ ਆਉਣ ਦੇ ਨਾਲ ਉਹ ਜੋੜਾਂ 'ਚ ਇਕੱਠੇ ਹੁੰਦਾ ਰਹਿੰਦਾ, ਨਹੀਂ ਸੁੱਕਦਾ ਤੇ ਉੱਥੇ ਉੱਲੀ ਲੱਗ ਜਾਂਦੀ ਹੈ, ਜਿਨ੍ਹਾਂ ਨੂੰ ਅਸੀਂ ਫੰਗਲ ਇਨਫੈਕਸ਼ਨ, ਰਿੰਗਵਰਮ, ਦੱਦ ਦੇ ਨਾਮ ਨਾਲ ਬੁਲਾਉਂਦੇ ਹਾਂ। ਇਸ ਤੋਂ ਇਲਾਵਾ ਵਾਟਰ ਲੌਗਿੰਗ ਦੀ ਪ੍ਰੋਬਲਮ ਹੋ ਜਾਂਦੀ ਹੈ ਬਾਰਿਸ਼ ਦੇ ਮੌਸਮ 'ਚ। ਅਸੀਂ ਦੇਖਦੇ ਹਾਂ ਕਿ ਪਡਲਸ ਬਣੇ ਹੋਏ ਹੈ, ਜਗ੍ਹਾ ਜਗ੍ਹਾ ਪਾਣੀ ਇਕੱਠਾ ਹੋਇਆ ਹੋਇਆ ਹੈ। ਉਹਦੇ 'ਚੋਂ ਅਸੀਂ ਪੈਦਲ ਜਾਂਦੇ ਹਾਂ ਜਾਂ ਡਰਾਈਵ ਕਰਦੇ ਹੋਏ ਸਾਡੇ ਤੇ ਛਿੱਟੇ ਪੈ ਜਾਂਦੇ ਹੈ, ਤਾਂ ਪੋਲਿਊਟਿਡ ਵਾਟਰ ਦੇ ਨਾਲ ਵੀ ਇਨਫੈਕਸ਼ਨ ਦਾ ਰਿਸਕ ਵੱਧ ਸਕਦਾ ਹੈ। ਆਲਰੇਡੀ ਐਗਜ਼ਿਸਟਿੰਗ ਜਿਹੜੀਆਂ ਸਕਿਨ ਡਿਜ਼ੀਜ਼ਸ ਹੈ, ਉਹਨਾਂ ਦੇ ਉੱਪਰ ਪੋਲਿਊਟਿਡ ਵਾਟਰ ਪਏਗਾ, ਉਹਦੇ ਨਾਲ ਵੀ ਇਹ ਚੀਜ਼ਾਂ ਵਧਣਗੀਆਂ।
ਜੀ ਜੀ
ਸੈਕੰਡ, ਪੋਲਿਊਟਿਡ ਸਿਟੀ ਹੋਣ ਕਰਕੇ ਕਈ ਵਾਰੀ ਸ਼ੁਰੂ 'ਚ ਜਿਹੜੀ ਰੇਨ ਹੁੰਦੀ ਹੈ, ਉਹ ਐਸਿਡਿਕ ਟਾਈਪ ਦੀ ਰੇਨ ਹੁੰਦੀ ਹੈ, ਉਹ ਸਾਡੀ ਬਾਡੀ ਨੂੰ ਐਡਵਰਸਲੀ ਇਫੈਕਟ ਕਰ ਸਕਦੀ ਹੈ। ਉਹਦੇ ਨਾਲ skin infections and skin allergies coffee common ਰਹਿੰਦੀਆਂ।
ਡਾਕਟਰ ਸਾਹਿਬ, ਆ ਜਿਹੜੀ ਜਿਸ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਕਿ ਬਜ਼ੁਰਗਾਂ ਨੂੰ, ਬੱਚਿਆਂ ਨੂੰ ਸਪੈਸ਼ਲੀ, ਕਿਉਂਕਿ ਉਹਨਾਂ ਦੀ ਟੈਂਡਰ ਸਕਿਨ ਹੈ, ਬੜੀ ਨਾਜ਼ੁਕ ਸਕਿਨ ਹੈ ਉਹਨਾਂ ਦੀ, ਔਰ ਇਹ ਖਾਸ ਤੌਰ ਤੇ ਆਪਾਂ ਇੱਕ ਬਹੁਤ ਸਾਰੇ ਲੋਕਾਂ 'ਚ ਹੈ ਕਿ ਬੱਚੇ ਕਿਹੜਾ ਬਾਹਰ ਜਾਂਦੇ ਨੇ, ਅਦਰਵਾਈਜ਼ ਉਹ ਜਿਹੜੇ ਮਾਸੂਮ ਬੱਚੇ ਨੇ, ਉਹ ਵੀ ਇਸ ਦਾ ਸ਼ਿਕਾਰ ਹੋ ਜਾਂਦੇ ਜੀ, ਕਿਸ ਤਰ੍ਹਾਂ ਸਰ?
ਬੱਚਿਆਂ 'ਚ ਤਾਂ ਸਕਿਨ ਇਨਫੈਕਸ਼ਨਸ ਬਹੁਤ ਕਾਮਨ ਹੈ, ਕਿਉਂਕਿ ਬੱਚਿਆਂ ਦੀ ਇਮਿਊਨਿਟੀ ਉਨੀ ਡਿਵੈਲਪ ਨਹੀਂ ਹੋਈ ਹੁੰਦੀ ਜਿੰਨੀ ਕਿ ਐਡਲਟਸ ਦੀ ਹੁੰਦੀ ਹੈ। ਤੇ ਬੱਚੇ ਆਪਣੀ ਕੇਅਰ ਖੁਦ ਨਹੀਂ ਕਰ ਸਕਦੇ। ਸਾਡੀ responsibility as parents, grand parents ਬਣਦੀ ਹੈ ਕਿ ਅਸੀਂ ਉਹਨਾਂ ਦੀ ਸਕਿਨ ਦਾ ਬਰਸਾਤੀ ਮੌਸਮ ਦੇ ਵਿੱਚ ਧਿਆਨ ਰੱਖੀਏ। ਸਭ ਤੋਂ ਇੰਪੋਰਟੈਂਟ ਪ੍ਰੀਕਾਸ਼ਨ ਉਹਦੇ ਵਿੱਚ ਇਹ ਹੈ ਕਿ ਪ੍ਰੋਪਰ ਡਰੈਸਿੰਗ, ਪ੍ਰੋਪਰ ਕਲੋਥਿੰਗ। ਸਾਨੂੰ ਖੁੱਲੇ ਕਾਟਨ ਦੇ ਕੱਪੜੇ ਪਹਿਨਾਣੇ ਚਾਹੀਦੇ ਹੈ। ਕਦੇ ਵੀ ਸਿੰਥੈਟਿਕ ਕੱਪੜਿਆਂ ਤੋਂ ਸਾਨੂੰ ਪਰਹੇਜ਼ ਕਰਨਾ ਚਾਹੀਦਾ ਹੈ। ਸਕਿਨ ਟਾਈਟ ਕੱਪੜੇ ਐਟਲੀਸਟ ਬਾਰਿਸ਼ ਦੇ ਮੌਸਮ 'ਚ ਸਾਨੂੰ ਅਵੋਇਡ ਕਰਨੇ ਚਾਹੀਦੇ ਹੈ। ਜਿੰਨੀ ਹਵਾ ਲੱਗੇਗੀ, ਓਨਾ ਇਨਫੈਕਸ਼ਨਸ ਦਾ ਰਿਸਕ ਘਟੇਗਾ। ਰੈਗੂਲਰ ਬਾਥ ਬੜਾ ਜ਼ਰੂਰੀ ਹੈ। ਪਸੀਨਾ ਆਉਣ ਤੋਂ ਬਾਅਦ ਮੂੰਹ ਧੋਣਾ ਚਾਹੀਦਾ ਹੈ। ਜਿਹੜੇ ਬੱਚਿਆਂ ਨੂੰ ਐਕਨੇ ਹੈ, ਐਕਨੇ ਵਾਲੇ ਬੱਚਿਆਂ ਨੂੰ, ਉਹਨਾਂ ਦੀ ਸਕਿਨ ਆਇਲੀ ਹੁੰਦੀ ਹੈ, ਆਇਲ ਆ ਜਾਂਦਾ ਹੈ, ਉਹਨਾਂ ਨੂੰ ਦਿਨ 'ਚ ਦੋ ਤਿੰਨ ਵਾਰੀ ਮੂੰਹ ਹੱਥ ਧੋਣਾ ਜ਼ਰੂਰੀ ਹੋ ਜਾਂਦਾ ਹੈ।
ਜੀ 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 ਡਾਕਟਰ ਸਾਹਿਬ, ਕਿ ਇਹਦੇ ਵਿੱਚ ਤੁਸੀਂ ਦੱਸਿਆ ਕਿ ਕਾਫੀ ਕੁਝ ਆਪਣੇ ਪ੍ਰੀਕਾਸ਼ਨਸ ਵੀ ਦੱਸ ਰਹੇ ਹੋ, ਕੁਝ ਇਸ ਤਰ੍ਹਾਂ। ਇੱਕ ਮੈਂ ਉਹਨਾਂ ਦਰਸ਼ਕਾਂ ਵਾਸਤੇ ਇਹ ਤੁਹਾਡੇ ਕੋਲੋਂ ਪੁੱਛਣਾ ਚਾਹੁੰਦਾ ਜਿਹੜੇ ਕਿ ਅਫੋਰਡ ਨਹੀਂ ਕਰ ਸਕਦੇ ਕਿਸੇ ਅੱਛੇ ਡਾਕਟਰ ਦੀ ਖਰਚੇ ਨੂੰ ਜਾਂ ਕੁਛ ਇਸ ਤਰ੍ਹਾਂ। ਉਹ ਉਹਨਾਂ ਦੀ ਕੋਸ਼ਿਸ਼ ਹੁੰਦੀ ਕਿ ਕਿਸੇ ਆਲੇ ਦੁਆਲੇ ਕੋਲੋਂ ਪੁੱਛ ਲਓ ਜੀ, ਆਹ ਲਗਾ ਲਓ, ਉਹ ਲਗਾ ਲਓ। ਹਾਂਜੀ, ਉਹ ਆਯੁਰਵੈਦਿਕ ਢੰਗ, ਮੈਂ ਨਹੀਂ ਕਹਿੰਦਾ ਕਿ ਕੋਈ ਢੰਗ ਮਾੜਾ ਹੈ, ਲੇਕਿਨ ਉਹ ਜਾਂ ਖੁਦ ਆਪ ਮੈਂ ਸੈਲਫ ਮੈਡੀਕੇਸ਼ਨ ਕਿਸੇ ਕੋਲੋਂ ਆਪ ਉੱਥੋਂ।
ਦੇਖੋ, ਸੈਲਫ ਮੈਡੀਕੇਸ਼ਨ ਦਾ ਤਾਂ ਹਮੇਸ਼ਾ ਹੀ ਨੁਕਸਾਨ ਹੈ। ਅਸੀਂ ਉਹਨੂੰ ਸਸਤੀ ਸਮਝਦੇ ਹਾਂ। ਅਨਫੋਰਚੂਨੇਟਲੀ ਇੰਡੀਆ ਦੇ ਵਿੱਚ ਮੋਸਟ ਆਫ ਦਾ ਦਵਾਈਆਂ ਸਾਨੂੰ ਬਿਨਾਂ ਪ੍ਰਸਕ੍ਰਿਪਸ਼ਨ ਤੋਂ ਮਿਲ ਜਾਂਦੀਆਂ, ਓਵਰ ਦਾ ਕਾਊਂਟਰ ਮਿਲ ਜਾਂਦੀਆਂ। ਕਾਫੀ ਅਸੀਂ ਦੇਖ ਰਹੇ ਹਾਂ ਕੇਸਿਸ ਸਾਡੇ ਕੋਲ ਆ ਰਹੇ ਹਨ ਜਿਹੜੇ ਕਿ ਸਟੀਰੋਇਡ ਮਿਸਯੂਜ਼ ਦੇ ਕੇਸਿਸ ਹੈ। ਯੰਗ ਬੱਚੇ, ਪਾਰਟਿਕੂਲਰਲੀ ਗਰਲਸ, ਉਹਨਾਂ ਨੂੰ ਐਜ਼ ਕੋਲਡ ਕਰੀਮ ਦੀ ਤਰ੍ਹਾਂ ਯੂਜ਼ ਕਰਦੇ ਰਹਿੰਦੇ ਆ। ਫਿਰ ਉਹਦੇ ਨਾਲ ਫੇਸ ਤੇ ਵਾਲ ਆ ਜਾਂਦੇ ਆ, ਫੇਸ ਦੀ ਸਕਿਨ ਪਤਲੀ ਹੋ ਜਾਂਦੀ ਹੈ ਤੇ ਅਲਟੀਮੇਟਲੀ ਜਿਹਨੂੰ ਅਸੀਂ ਸਸਤਾ ਕੰਮ ਸੋਚ ਰਹੇ ਸੀ, ਸਾਡੇ ਲਈ ਮਹਿੰਗਾ ਪੈ ਜਾਂਦਾ। ਸਾਡੀ ਸਕਿਨ ਪਰਮਾਨੈਂਟਲੀ ਉਹਦੇ ਨਾਲ ਡੈਮੇਜ ਹੋ ਸਕਦੀ ਹੈ।
ਜੀ ਜੀ ਸਰ।
ਦੇਖੋ, ਐਸੇ ਪੇਸ਼ੈਂਟਸ ਲਈ ਮੇਰਾ ਸੁਜੈਸ਼ਨ ਇਹ ਹੈ ਕਿ prevention is better than cure. Prevention ਕਰਾਂਗੇ, ਕਾਫੀ ਅੱਛੇ ਚਾਂਸਸ ਹੈ ਕਿ ਸਾਨੂੰ ਬਿਮਾਰੀ ਨਹੀਂ ਹੋਏਗੀ, ਸਾਨੂੰ ਡਾਕਟਰ ਕੋਲ ਜਾਣ ਦੀ ਜ਼ਰੂਰਤ ਘੱਟ ਪਏਗੀ। ਪਰਮਾਤਮਾ ਨਾ ਕਰੇ ਕਦੇ ਡਾਕਟਰ ਕੋਲ ਜਾਣ ਦੀ ਜ਼ਰੂਰਤ ਵੀ ਪੈਂਦੀ ਹੈ, ਅਗਰ ਆਪਾਂ ਪ੍ਰਾਈਵੇਟ ਸੈਕਟਰ 'ਚ ਟ੍ਰੀਟਮੈਂਟ ਨਹੀਂ ਅਫੋਰਡ ਕਰ ਸਕਦੇ ਤਾਂ ਆਪਾਂ ਗਵਰਨਮੈਂਟ ਸੈਕਟਰ 'ਚ ਜਾ ਸਕਦੇ ਹਾਂ। ਗਵਰਨਮੈਂਟ ਸੈਕਟਰ ਦੇ ਵਿੱਚ ਵੀ ਮੋਸਟ ਆਫ the places ਤੇ ਸਕਿਨ ਸਪੈਸ਼ਲਿਸਟ ਅਵੇਲੇਬਲ ਹੈ। ਉੱਥੇ ਆਲਮੋਸਟ ਸਾਡਾ ਜਿਹੜਾ ਟ੍ਰੀਟਮੈਂਟ ਹੈ, ਫ੍ਰੀ ਦੀ ਤਰ੍ਹਾਂ ਹੋ ਸਕਦਾ ਹੈ। ਤੇ ਦਿਖਾਣਾ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਕੁਆਲੀਫਾਈਡ ਡਾਕਟਰ ਦੇ ਕੋਲ ਹੀ ਜਾਣਾ ਚਾਹੀਦਾ ਹੈ। ਨੈਟ ਤੋਂ ਟ੍ਰੀਟਮੈਂਟ ਕਰਨਾ, ਆਸੇ ਪੜੋਸੀਆਂ ਤੋਂ ਪੁੱਛ ਕੇ ਟ੍ਰੀਟਮੈਂਟ ਕਰਨਾ, ਦਵਾਈਆਂ ਦੀ ਦੁਕਾਨ ਤੋਂ ਆਪਣੇ ਆਪ ਦਵਾਈ ਲੈ ਕੇ ਲਗਾਉਣਾ, ਇਹ ਸਾਡੇ ਲਈ ਇਨ ਦਾ ਲੌਂਗ ਰਨ ਬੜੇ ਡੈਮੇਜਿੰਗ ਹੋ ਸਕਦੇ ਹੈ। ਇਹਨਾਂ ਤੋਂ ਸਾਨੂੰ ਹਮੇਸ਼ਾ ਪਰਹੇਜ਼ ਕਰਨਾ ਚਾਹੀਦਾ।
ਡਾਕਟਰ ਸਾਹਿਬ, ਜਿਹੜੇ ਹੋਰ ਕਾਰਨ, ਜਿਸ ਤਰ੍ਹਾਂ ਬਰਸਾਤੀ ਸੀਜ਼ਨ ਦੇ ਵਿੱਚ, ਕੀ ਤੁਹਾਨੂੰ ਸਰ ਇਹ ਲੱਗ ਰਿਹਾ ਕਿ ਜਿਹੜੀਆਂ ਸਕਿਨ ਪ੍ਰੋਬਲਮਸ ਹੈ, ਉਹ ਸਾਡੀਆਂ ਜਿਹੜਾ ਜੰਕ ਫੂਡ ਹੋ ਗਿਆ ਜਾਂ ਕੁਝ ਇਸ ਤਰ੍ਹਾਂ ਦੇ ਆਇਲੀ ਫੂਡ ਹੋ ਗਿਆ, ਉਹ ਵੀ ਸਕਿਨ ਨੂੰ ਰਿਜ਼ਲਟ ਦਿੰਦੇ ਨੇ ਕੁਝ ਇਸ ਤਰ੍ਹਾਂ ਦੇ?
ਬਾਰਿਸ਼ ਦੇ ਮੌਸਮ ਦੀ ਤਾਂ ਆਪਾਂ ਗੱਲ ਕਰ ਹੀ ਚੁੱਕੇ ਹਾਂ। ਬਾਰਿਸ਼ ਦੇ ਮੌਸਮ 'ਚ ਜਿਹੜੇ ਡਾਇਰੈਕਟ ਇਫੈਕਟ ਹੈ, ਮੈਂ ਉਹ ਗੱਲ ਕਰ ਚੁੱਕਿਆ ਹਾਂ। ਡਾਇਰੈਕਟ ਤੋਂ ਇਲਾਵਾ ਜਿਹੜੀਆਂ ਇਨਡਾਇਰੈਕਟ ਚੀਜ਼ਾਂ ਸਾਡੀ ਸਕਿਨ ਨੂੰ ਇਫੈਕਟ ਕਰਦੀਆਂ, ਇਹਨਾਂ 'ਚੋਂ ਮਸਕੀਟੋ ਬਾਈਟਸ ਹੋ ਜਾਂਦੀਆਂ। ਮਸਕੀਟੋ ਬਾਈਟਸ ਦੇ ਨਾਲ ਐਲਰਜੀ ਹੋ ਜਾਂਦੀ ਹੈ ਕਾਫੀ ਲੋਕਾਂ ਨੂੰ। ਉਹਨਾਂ ਤੋਂ ਸਾਨੂੰ ਬਚਣਾ ਚਾਹੀਦਾ ਹੈ। ਸੀਜ਼ਨ 'ਚ ਕੋਸ਼ਿਸ਼ ਕਰੋ ਕਿ ਫੁੱਲ ਸਲੀਵਸ ਦੇ ਕੱਪੜੇ ਅਸੀਂ ਪਾ ਕੇ ਰੱਖੀਏ। ਆਪਣੇ ਆਲੇ ਦੁਆਲੇ ਪਾਣੀ ਨਾ ਇਕੱਠਾ ਹੋਣ ਦਈਏ, ਜਿਹੜਾ ਕਿ ਮੋਸਕੀਟੋਜ਼ ਦੇ ਲਈ ਬਰੀਡਿੰਗ ਗਰਾਊਂਡ ਬਣ ਜਾਂਦਾ ਹੈ।
ਜੀ ਜੀ ਜੀ
ਮੋਸਕੀਟੋ ਰਿਪੈਲੈਂਟਸ, ਇਹ ਸਾਰੀਆਂ ਚੀਜ਼ਾਂ ਹੋ ਗਈਆਂ।
ਜੀ ਸਰ।
ਇਹਨਾਂ ਤੋਂ ਇਲਾਵਾ ਫੂਡ ਦਾ ਤਾਂ ਹੈਲਦੀ ਸਕਿਨ ਦੇ ਵਿੱਚ ਹਮੇਸ਼ਾ ਰੋਲ ਹੈ। ਸਾਨੂੰ ਅੱਛੀ, ਜਿਹਦੇ 'ਚ plenty of water, plenty of fresh ਜਾਂ ਸੀਜ਼ਨਲ ਵੈਜੀਟੇਬਲਸ ਐਂਡ ਫਰੂਟਸ, ਅਸੀਂ ਜਿਹੜੇ ਸੀਜ਼ਨਲ ਅਫੋਰਡ ਕਰਦੇ ਹਾਂ, ਸਾਨੂੰ ਜ਼ਰੂਰ ਲੈਣੇ ਚਾਹੀਦੇ ਆ।
ਜੀ ਜੀ ਜੀ
ਜੰਕ ਫੂਡ ਦਾ ਦੇਖੋ ਟ੍ਰੈਂਡ ਇੱਕ ਚੱਲ ਪਿਆ। ਬੜਾ ਈਜ਼ੀ ਕੰਮ ਲੱਗਦਾ ਹੈ ਕਿ ਜੰਕ ਫੂਡ ਲਿੱਤਾ ਸਾਡਾ, ਚਲੋ ਜੀ ਜਲਦੀ ਲੰਚ ਹੋ ਗਿਆ, ਜਲਦੀ ਡਿਨਰ ਹੋ ਗਿਆ।
ਨੋ ਡਾਊਟ ਕਦੇ ਕਦੇ ਲੈਣ 'ਚ ਜ਼ਿਆਦਾ ਨੁਕਸਾਨ ਨਹੀਂ ਹੈ, ਬਟ ਰੈਗੂਲਰ ਜਦੋਂ ਅਸੀਂ ਕੰਜ਼ਿਊਮ ਕਰਦੇ ਹਾਂ ਜੰਕ ਫੂਡ, ਤਾਂ ਸਾਡੀ ਸਕਿਨ ਦੇ ਵਿੱਚ ਉਹ ਇਫੈਕਟ ਕਰਦਾ ਹੀ ਕਰਦਾ ਹੈ।
ਜੀ ਜੀ
ਕਈ ਵਾਰੀ ਦੇਖੋ, ਜੰਕ ਫੂਡ ਦੇ ਨਾਲ ਜ਼ਿਆਦਾ ਫੈਟ ਹੋਣ ਦੀ ਵਜ੍ਹਾ ਨਾਲ ਸਾਡੇ ਫੈਟ ਦੀ ਕਲੈਕਸ਼ਨ ਹੋ ਜਾਂਦੀ ਹੈ, ਆਈਜ਼ ਦੇ ਉੱਪਰ ਜ਼ੈਂਥੀਲਾਜ਼ਮਾਸ ਬਣ ਜਾਂਦੇ ਆ।
ਜੀ ਸਰ।
ਜਿਹੜੇ ਲੋਕ ਪਿੰਪਲਸ ਤੋਂ ਸਫਰ ਕਰਦੇ ਆ, ਉਹਨਾਂ ਦੇ ਪਿੰਪਲਸ ਇਨਕਰੀਜ਼ ਹੋ ਜਾਂਦੇ ਆ।
ਜੀ ਜੀ
ਇਨਡਾਇਰੈਕਟਲੀ ਫੂਡ ਦਾ ਕਾਫੀ ਰੋਲ ਹੈ। ਕੋਸ਼ਿਸ਼ ਸਾਨੂੰ ਕਰਨੀ ਚਾਹੀਦੀ ਹੈ। Then ਮੋਟਾਪਾ ਆ ਜਾਂਦਾ ਹੈ। ਮੋਟਾਪੇ ਦੇ ਨਾਲ ਸਕਿਨ ਦੀਆਂ ਬਿਮਾਰੀਆਂ ਹੋਰ ਹੋ ਜਾਂਦੀਆਂ।
ਹਾਂ, ਓਬੈਸਿਟੀ।
ਤੇ ਓਬੈਸਿਟੀ ਦੇ ਨਾਲ ਰਿਲੇਟਡ ਕਾਫੀ ਸਕਿਨ ਡਿਜ਼ੀਜ਼ਸ ਹੋ ਜਾਂਦੀਆਂ। ਸੋ ਜੰਕ ਫੂਡ ਤੋਂ ਤਾਂ ਪਰਹੇਜ਼ ਕਰਨਾ ਹੀ ਚਾਹੀਦਾ। ਇਹ ਮੇਰਾ ਪਾਰਟਿਕੂਲਰ ਮੈਸੇਜ ਹੈ ਯੰਗ ਜਨਰੇਸ਼ਨ ਦੇ ਲਈ।
ਬਹੁਤ ਅੱਛਾ। ਡਾਕਟਰ ਸਾਹਿਬ, ਮੈਂ ਸਮਝ ਸਕਦਾ ਜੀ ਕਿ ਅੱਛਾ, ਇੱਕ ਲਾਸਟ ਸਰ, ਕਿ ਅੱਜ ਸੁੰਦਰ ਹਰ ਇੱਕ ਦੇਖਣਾ ਚਾਹੁੰਦਾ ਹੈ, ਹਾਂਜੀ, ਉਹ ਖਾਸ ਤੌਰ ਤੇ ਮੈਂ ਲੇਡੀਜ਼ ਦੀ ਗੱਲ ਕਰਾਂ, ਹਾਂਜੀ, ਔਰ ਉਸ ਵੇਲੇ ਉਹ ਜਿਹੜੇ ਕਾਸਮੈਟਿਕ ਜਿਹੜਾ ਸਮਾਨ ਉਹ ਖਰੀਦਣ ਦੀ ਕੋਸ਼ਿਸ਼ ਕਰਦੇ ਨੇ, ਹਾਂਜੀ, ਔਰ ਉਹਨਾਂ ਨੂੰ ਕੋਈ ਇਸ ਗੱਲ ਦਾ ਨਹੀਂ ਹੈ ਕਿ ਕੀ ਮਿਲਿਆ, ਕੀ ਨਹੀਂ, ਸਿਰਫ ਐਡ ਦੇਖੀ ਜਾਂ ਲੈ ਲਿਆ ਜਾਂ ਨਾਮ ਦੇਖਿਆ। ਉਹ ਕੀ ਉਹ ਜਿਹੜਾ ਸਮਾਨ ਉਹ ਇਸਤੇਮਾਲ ਕਰਦੇ ਨੇ ਕਾਸਮੈਟਿਕ ਵਾਸਤੇ, ਸੁੰਦਰ ਦੇਖਣ ਵਾਸਤੇ, ਕੀ ਉਹ ਇਨ ਦੀ ਲੌਂਗ ਰਨ ਸਕਿਨ ਨੂੰ ਖਰਾਬ ਕਰਦਾ ਹੈ?
ਦੇਖੋ, ਸੁੰਦਰ ਦਿਖਣਾ ਹਰ ਇਨਸਾਨ ਦਾ ਰਾਈਟ ਹੈ, ਇਹਦੇ 'ਚ ਕੋਈ ਬੁਰਾਈ ਵੀ ਨਹੀਂ। ਮੈਂ ਚਾਹੂੰਗਾ ਬੱਚਿਆਂ ਤੋਂ ਲੈ ਕੇ ਸੀਨੀਅਰਸ ਤੱਕ ਸਭ ਨੂੰ ਸੁੰਦਰ ਐਟ their best ਦਿਖਣਾ ਚਾਹੀਦਾ ਹੈ। ਲੇਕਿਨ ਇਸ ਚੱਕਰ ਦੇ ਵਿੱਚ ਕਈ ਵਾਰੀ ਅਸੀਂ ਆਪਣੀ ਸਕਿਨ ਨੂੰ ਨੁਕਸਾਨ ਪਹੁੰਚਾ ਲੈਂਦੇ ਹਾਂ। ਅਸੀਂ ਨੈਟ ਤੋਂ ਇਧਰੋਂ ਉਧਰੋਂ ਸਰਚ ਕਰਕੇ ਕੁਝ ਨਾ ਕੁਝ ਪ੍ਰੋਡਕਟਸ ਮੰਗਾ ਲੈਂਦੇ ਹਾਂ। ਸਾਨੂੰ ਇਹ ਰਿਅਲਾਈਜ਼ ਕਰਨਾ ਚਾਹੀਦਾ ਹੈ ਕਿ ਪ੍ਰਮਾਤਮਾ ਨੇ ਹਰ ਇਨਸਾਨ ਦੀ ਸਕਿਨ ਡਿਫਰੈਂਟ ਬਣਾਈ ਹੈ।
ਜੀ ਸਰ।
ਤਾਂ ਸਾਨੂੰ ਉਹ ਪ੍ਰੋਡਕਟਸ ਯੂਜ਼ ਕਰਨੇ ਚਾਹੀਦੇ ਜਿਹੜੇ ਸਾਡੀ ਸਕਿਨ ਦੇ ਲਈ ਸੂਟੇਬਲ ਹੈ। ਕੋਈ ਵੀ ਇੱਕ ਪ੍ਰੋਡਕਟ ਨੂੰ ਅਸੀਂ ਜਨਰਲਾਈਜ਼ ਨਹੀਂ ਕਰ ਸਕਦੇ। ਜਿਹੜਾ ਪ੍ਰੋਡਕਟ ਮੈਨੂੰ ਸੂਟ ਕਰ ਰਿਹਾ, ਤੁਹਾਨੂੰ ਵੀ ਸੂਟ ਕਰੇਗਾ ਔਰ ਵਾਈਸ ਵਰਸਾ। ਤੇ ਇਸ ਲਈ ਗੁਰੇਜ਼ ਕਰੋ ਇਧਰੋਂ ਉਧਰੋਂ ਸੁਣ ਕੇ ਜਾਂ ਸਰਚ ਕਰਕੇ ਪ੍ਰੋਡਕਟਸ ਲਗਾਉਣ ਦੀ। ਤੁਸੀਂ ਕੁਝ ਪ੍ਰੋਡਕਟ ਲਗਾਣੀ ਹੈ, ਇੱਕ ਤਾਂ ਉਹਨਾਂ ਦੀ ਕੁਆਲਿਟੀ ਅੱਛੀ ਹੋਣੀ ਚਾਹੀਦੀ ਹੈ।
ਜੀ ਸਰ।
ਸੈਕੰਡ, ਜੇ ਕੋਈ ਵੀ ਡਾਊਟ ਲੱਗਦਾ ਹੈ, ਕੁਆਲੀਫਾਈਡ ਪ੍ਰੋਫੈਸ਼ਨਲ ਦੀ ਰਾਏ ਲੈਣ ਤੋਂ ਬਾਅਦ ਹੀ ਤੁਹਾਨੂੰ ਪ੍ਰੋਡਕਟਸ ਯੂਜ਼ ਕਰਨੇ ਚਾਹੀਦੇ।
ਬਹੁਤ ਬਹੁਤ ਸ਼ੁਕਰੀਆ ਸਾਹਿਬ, ਧੰਨਵਾਦ ਤੁਹਾਡਾ।
ਸ਼ੁਕਰੀਆ ਜੀ।
ਧੰਨਵਾਦ।
ਨਮਸਕਾਰ।
ਨਮਸਕਾਰ।